ਹਾਂਜੀ ਸਰ।
ਪਟਵਾਰੀ ਕਿੱਥੇ ਆਪਣੇ? ਕਿੱਥੇ?
ਨਾਲੇ ਬੈਠੇ ਸੀ।
ਨਹੀਂ, ਕੈਂਪ ਕਿੱਥੇ ਲੱਗਾ? ਇੱਥੇ ਬੰਦਾ ਤਾਂ ਹੈ ਨਹੀਂ, ਕੈਂਪ ਕਰਦਾ।
ਸਰ, ਇਸ ਕਮਰੇ 'ਚ ਹੀ ਕਰ ਰਹੇ ਸੀ ਮੈਂ।
ਕਿੱਥੇ?
ਇਹ ਨਾਲ ਇਸ ਕਮਰੇ 'ਚ।
ਨਹੀਂ, ਨਹੀਂ, ਕਿੰਨੇ ਪਟਵਾਰੀ ਤੁਹਾਡੇ ਕੋਲ?
ਸਾਡੇ ਕੋਲ ਸਰ 20 ਪਟਵਾਰੀ ਨੇ।
20 ਪਟਵਾਰੀ?
ਹਾਂਜੀ ਸਰ।
ਕਿੱਥੇ ਬੈਠੇ 20 ਦੇ 20? ਸੱਦੋ, ਸੱਦੋ ਸਾਰੇ।
ਸਰ, ਬੜਾ ਪਟਵਾਰੀ।
20 ਦੇ 20 ਬੁਲਾਓ। ਜਿੱਥੇ ਕੈਂਪ ਲਾਇਆ ਉੱਥੇ ਭਾਉਂਦੇ ਉਹਨਾਂ ਨੂੰ, ਲੋਕ ਕਿੱਥੇ ਆ ਰਹੇ? ਹੈਂ?
ਇਹ ਬੈਠੇ, ਪ੍ਰੈਸ ਵਾਲੇ ਬੈਠੇ ਸੀ, ਫਿਰ ਉੱਧਰ ਹੋ ਗਏ।
ਹਾਂ, ਨਹੀਂ ਨਹੀਂ, ਪਬਲਿਕ ਕਿੱਥੇ ਆ ਰਹੀ? ਇੱਥੇ ਆ ਰਹੀ, ਕਿੱਥੇ ਆ?
ਪਬਲਿਕ ਬਾਹਰ ਬੈਠੀ ਸਰ।
ਹਾਂ।
ਹਾਂਜੀ ਸਰ।
ਅੱਛਾ, ਗਰਦੌਰ ਕਿੰਨੇ ਤੁਹਾਡੇ ਕੋਲ?
ਤਿੰਨ ਨੇ ਸਰ ਗਰਦੌਰ। ਸਾਡੇ ਕੋਲ ਸਰ ਬੁਲਾਓ, ਤਿੰਨੇ ਤਿੰਨੇ ਗਰਦੌਰ।
ਇੱਕ ਮਿੰਟ, ਲੱਗ ਲੈਣ ਬੁਲਾ ਦਿੰਦੇ।
ਗਰਦੌਰ ਤਿੰਨੇ।
ਆਓ ਜੀ ਅੱਗੇ।
ਅਮਨ, ਪਟਵਾਰੀ ਬੁਲਾ ਦਿਓ ਸਾਰੇ।
ਪਟਵਾਰੀ ਤੇ ਗਰਦੌਰ ਆ ਜਾਓ ਅੱਗੇ ਪਹਿਲੋਂ।
ਸਰ ਜੀ, ਆਪਣਾ ਰਿਕਾਰਡ ਲਿਆਓ, ਰਿਕਾਰਡ ਲਿਆਓ, ਕਿੱਥੇ ਅੱਜ ਦੇ ਇੰਤਕਾਲ? ਰਿਕਾਰਡ ਲਿਆਓ, ਕਿੱਥੇ ਆਪਣੇ, ਕਿੱਥੇ ਕਿੰਨੇ ਇੰਤਕਾਲ ਹੈ? ਹਾਂ।
ਇੱਧਰ ਆ ਜਾਓ ਯਾਰ, ਇੱਧਰ ਆ ਜਾਓ।
ਘੁੰਮੋ, ਘੁੰਮੋ, ਘੁੰਮੋ।
ਉਹ ਯਾਰ, ਉੱਧਰ ਘੁੰਮੋ, ਉੱਧਰ ਲੰਘ ਲੈਣ ਦੋ।
ਹਾਂ। ਨਹੀਂ ਨਹੀਂ, ਸਰ ਬਿੱਦੂ, ਰਿਕਾਰਡ ਦਿਖਾਓ, ਕਿੰਨੇ ਇੰਤਕਾਲ ਕੀਤੇ। ਬਹਿਣਾ ਨਹੀਂ ਜੀ, ਮੈਂ ਬਹਿਣ ਨਹੀਂ ਆਇਆ, ਬਹਿਣ ਦਾ ਕੰਮ ਨਹੀਂ ਆਪਣਾ।
ਉਹ ਇੰਤਕਾਲ ਆ ਜਾਂਦਾ।
ਪਬਲਿਕ ਨੂੰ ਆ ਲੈਣ ਦਿਓ, ਸਾਰੇ ਪੱਲੀ ਸਾਈਡ ਤੇ।
ਲਿਆਓ ਇੰਤਕਾਲ।
ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੁਣ ਆ ਗਿਆ।
ਕੀ ਸ਼ੁਭ ਨਾਮ ਤੁਹਾਡਾ? ਅਮਰਜੀਤ। ਤੁਹਾਡਾ ਨਾਮ ਹੈ ਅਮਰਜੀਤ। ਤੁਹਾਡਾ ਕੰਮ ਬਹੁਤ ਢਿੱਲਾ। ਨਾ ਤੁਹਾਡਾ ਪਟਵਾਰੀ ਇੱਥੇ ਕੋਈ, ਨਾ ਤੁਹਾਡਾ ਰਿਕਾਰਡ ਹੈ, ਕਿੱਥੇ? ਦਿਖਾਓ।
ਸਰ, ਅਸੀਂ ਨਾਲੇ ਐਪਲੀਕੇਸ਼ਨ ਲੈ ਲਈ ਹੈ ਸਰ, ਇੱਕੋ ਐਪਲੀਕੇਸ਼ਨ ਆਈ ਮੇਰੇ ਸਰਕਲ ਕੁਮਟਾਲਾ ਅਰਬਨ ਦੀ।
ਸਰ ਜੀ, ਮੈਨੂੰ ਰਿਕਾਰਡ ਚਾਹੀਦਾ ਮੌਕੇ ਵਾਲਾ।
ਮੈਂ ਸਰ ਹੁਣੇ ਦਿਖਾਉਂਦਾ।
ਹਾਂ, ਰਿਕਾਰਡ ਲਿਆਓ ਬਸ। ਹਾਂ।
ਠੀਕ ਹੈ ਭਾਜੀ, ਠੀਕ ਹੈ, ਆ ਲਾਂਗੇ, ਮੈਂ ਤੁਹਾਨੂੰ ਇਸੇ ਨੰਬਰ ਤੇ ਕਰ
ਰਿਕਾਰਡ ਦੇ ਤੁਸੀਂ ਕੋਈ ਸੈੱਟ ਨਹੀਂ ਕੀਤਾ ਆਪਣਾ। ਮੈਂ ਇਨਾਰਾ ਦਾ ਸਹੀ ਕਰਕੇ ਐਡਾ ਵਧੀਆ ਇਹਨਾਂ ਨੇ ਸੈੱਟ ਕੀਤਾ, ਐਡਾ ਵਧੀਆ ਬੰਦੇ ਪਾਏ ਨੇ ਸਰਦਾਰ ਅਮਰਜੀਤ ਸਿੰਘ ਜੀ। ਕੰਮ ਕਰਨ ਦਾ ਤੁਸੀਂ ਤਰੀਕਾ ਸਿੱਖੋ ਨਾ, ਪਬਲਿਕ ਕਿੱਥੇ ਆਊ?
ਪਬਲਿਕ ਸਰ ਬਾਹਰ ਸੀ ਕੋਈ, ਬਾਕੀ ਐਪਲੀਕੇਸ਼ਨ ਦੇ ਗਈ। ਐਪਲੀਕੇਸ਼ਨ ਦਿਓ ਸਾਨੂੰ।
ਉਹਨਾਂ ਦੇ ਵੱਲੋਂ ਡਾਕੂਮੈਂਟ ਕਿੱਥੇ ਪਏ ਆ, ਪਬਲਿਕ ਕਿੱਥੇ ਆ, ਤਹਿਸੀਲਦਾਰ ਕਿੱਥੇ ਆ, ਯਾਰ ਮਾਈਕ, ਮਾਈਕ ਜਿਹੜਾ ਦਿਖਾ ਦਿੰਦੇ ਆ।
ਕਿੱਥੇ? ਜਿਹੜੇ ਜਿਹੜੇ ਇੰਤਕਾਲ ਕੀਤੇ ਆ, ਦਰਜ ਕੀਤੇ, ਉਹ ਵੀ ਲਿਆਓ ਰਿਕਾਰਡ, ਉਹ ਵੀ ਲਿਆਓ, ਰਿਕਾਰਡ ਲਿਆਓ ਮੇਰੇ ਅੱਗੇ।
ਰਜਿਸਟਰੀ ਕਰਾਉਣੀ ਸੌਖੀ ਹੈ, ਪਰ ਇੰਤਕਾਲ ਚੜਾਉਣੇ ਬਹੁਤ ਜ਼ਿਆਦਾ ਔਖੇ ਨੇ। ਇਸ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਵੱਲੋਂ ਇੱਕ ਵੱਡਾ ਵਿਸ਼ੇਸ਼ ਉਪਰਾਲਾ ਕੀਤਾ ਗਿਆ ਕਿ ਪੈਂਟੈਂਸੀ ਪੰਜਾਬ ਭਰ ਦੇ ਤਹਿਸੀਲਾਂ ਵਿੱਚ ਵਿਸ਼ੇਸ਼ ਕੈਂਪ ਲਗਾਏ ਗਏ।
ਤਹਿਸੀਲਦਾਰ ਦੀ ਭਾਜੜਾਂ ਪਈਆਂ ਹੋਈਆਂ ਨੇ, ਮੰਤਰੀ ਸਾਹਿਬ ਪਹੁੰਚੇ ਹੋਏ ਨੇ।
ਮੁਖਤਾਰ।
ਇੱਕ ਨੰਬਰ ਹੈ ਤਹਿਸੀਲ ਦੋ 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 ਨੰਬਰ, ਦੋ ਨੰਬਰ ਲੈ ਅਮਰਜੀਤ ਸਿੰਘ ਤਹਿਸੀਲਦਾਰ ਲੈ ਦੋ ਨੰਬਰ।
ਦੋ ਨੰਬਰ, ਦੋ ਨੰਬਰ। ਆ ਗਿਆ।
ਭਾਜੀ, ਫੋਨ ਪਿੱਛੇ
ਇਹ ਅੱਜ ਤੁਸੀਂ ਮੌਜੂਦ ਕਿੱਥੇ?
ਹਾਂਜੀ ਸਰ, 200 ਤੋਂ ਉੱਪਰ ਕਰਤਾ ਸਰ।
ਡਿਸਟ੍ਰਿਕਟ 2।
ਮੇਰੀ ਫਾਈਲ ਹੈ ਉੱਪਰ ਟੇਬਲ ਤੇ ਪਈ ਫਾਈਲ, ਟੇਬਲ ਦੇ ਉੱਪਰ ਫਾਈਲ, ਟੇਬਲ ਤੇ।
ਉੱਪਰ ਕਰ ਫੋਨ।
ਇਹ ਪਤਾਪੁਰ ਦੀ ਹੈ।
ਥੋੜਾ ਪਿੱਛੇ ਹੋ ਯਾਰ।
ਉਹ ਜਿਹੜਾ ਅੱਜ ਵਾਲੇ ਕੀਤੇ ਲਿਸਟ ਬਣਾਈ ਜਿਹੜੀ ਅੱਜ ਵਾਲੇ
ਕਿੰਨੀ ਤਰੀਕ ਹੈ? ਇੱਕ ਤੋਂ ਛੇ।
6। ਹਾਂਜੀ ਸਰ,
ਕਿੰਨੇ ਹੋਏ ਟੋਟਲ ਹੁਣ ਤੱਕ?
ਲਿਸਟ ਬਣ ਰਹੀ, ਕੁਝ ਬਣ ਰਹੀ ਸਰ, ਇਹ ਕੋਈ 200 ਤੋਂ ਉੱਪਰ।
ਯਾਰ ਇਹ ਤਾਂ ਤੁਹਾਡੀ ਟਿੱਪ ਤੇ ਹੋਣੀ ਚਾਹੀਦੀ। ਲਿਸਟ ਕਾਹਦੀ ਬਣਾਈ? ਟਿੱਪ ਤੇ ਕੀਤਾ ਨਹੀਂ ਪਟਵਾਰੀਆਂ ਨੇ। ਇਹ ਤਾਂ 2 1 ਮਿੰਟ ਦਾ ਕੰਮ ਹੈ। ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਕਿੰਨੇ ਆਏ ਸਵੇਰ ਦੇ, ਕਿੰਨੇ ਸ਼ਾਮ ਤੱਕ ਆਉਣਗੇ।
ਲਿਸਟ ਲੈ ਜਿਹੜੀ ਨਹੀਂ ਉਹਦੇ ਕੋਲ ਹੈ, ਇਸ ਉਹਦੇ ਕੋਲ ਜਿਹੜਾ ਅੱਜ ਇੰਤਕਾਲ ਕੀਤੇ ਹੈ, ਇਸ ਉਹਦੇ ਕੋਲ ਜਿਹੜੇ ਅੱਜ ਇੰਤਕਾਲ ਕੀਤੇ ਲਿਸਟ ਲੈ ਕੇ ਆਓ ਇਹ ਲਿਸਟ।
ਗਰਦੌਰ ਕਿੰਨੇ ਤੁਹਾਡੇ ਕੋਲ?
ਕਿੰਨੇ ਸਰ?
ਤਿੰਨ। ਕੀ ਕੀ ਨਾਮ? ਬਖਤਾਰ ਨਾਲ ਲਿਖੀ। ਕੀ ਕੀ ਨਾਮ ਗਰਦੌਰ ਦਾ?
ਹਰਿੰਦਰ ਸਿੰਘ, ਭੁਪਿੰਦਰ ਸਿੰਘ, ਰਜੇਸ਼ ਕੁਮਾਰ।
ਹਰਿੰਦਰ ਸਿੰਘ, ਹਰਿੰਦਰ ਸਿੰਘ, ਭੁਪਿੰਦਰ ਸਿੰਘ ਤੇ ਰਜੇਸ਼ ਕੁਮਾਰ ਹੈਗੇ ਤਿੰਨੇ ਇੱਥੇ?
ਹਾਂਜੀ ਸਰ।
ਹਾਂ, ਪਟਵਾਰੀ ਨਹੀਂ ਆਏ ਸਾਰੇ?
ਆਏ ਸਰ।
ਕਿੱਥੇ?
ਕਰ ਲਓ ਸਰ, ਤਿੰਨੇ ਕਰ ਲਓ, ਆ ਜਾਓ।
ਤੁਸੀਂ ਇੱਥੇ, ਤੁਹਾਡੇ ਨਾਲ ਪਟਵਾਰੀ ਕਿੱਥੇ?
ਹੈ।
ਕਿੱਥੇ?
ਇਹ ਪਟਵਾਰੀ, ਇੱਕ ਪਟਵਾਰੀ,
ਤੁਹਾਡੇ ਨਾਲ ਦੋ ਨੇ।
ਇੱਕ ਆਪਣੇ ਖੜੀ ਆ ਖੜੀ ਆ।
ਕਿਹੜੇ? ਤਿੰਨ।
ਇਹਨਾਂ ਕੋਲ ਦੋ ਸਰਕਲ ਹੈ ਜੀ।
ਤੁਹਾਡੇ ਕਿੱਥੇ?
ਨਾਲ ਹੀ ਸਾਰੇ ਆਏ ਜੀ।
ਨਾਲ ਸਾਰੇ ਨਹੀਂ, ਉਹ ਦਿਖਾਓ ਮੈਨੂੰ।
ਆ ਦੇਖੋ ਸਰ, ਮੈਂ ਕਰਾਇਆ ਇੰਤਕਾਲ।
ਇਹ ਨਹੀਂ ਮੈਂ ਪਟਵਾਰੀ ਕਹਿੰਦਾ ਜੀ, ਇਹ ਨਾ ਕਰੋ, ਮੈਨੂੰ ਪਟਵਾਰੀ ਦਿਖਾਓ ਕਿੱਥੇ ਤੁਹਾਡਾ।
ਬੁਲਾ ਲਓ ਅੱਗੇ।
ਪਟਵਾਰੀ ਬੁਲਾਓ ਆਪਣਾ।
ਉਹਨਾਂ ਅੰਦਰ ਵਿਖਾਓ ਪਟਵਾਰੀ, ਤੁਹਾਡਾ ਸਿਸਟਮ ਨਹੀਂ ਠੀਕ ਕੀਤਾ ਤੁਸੀਂ। ਇੱਥੇ ਤੇ ਲਾਓ ਨਾ, ਪੂਰਾ ਟੇਬਲ ਲਾਓ ਇੱਥੇ।
ਬਾਹਰ ਤੋਂ ਆਏਗਾ, ਅੰਦਰ ਲਵਾ ਦਿੰਦੇ ਸਰ।
ਸਾਡਾ ਕੈਂਪ ਲੱਗੇ ਅੱਜ।
ਠੀਕ ਸਰ।
ਮੋਤੀ ਵਾਲਾ ਕੈਂਪ ਨਹੀਂ ਕਦੇ ਲਾਏ ਜ਼ਿੰਦਗੀ 'ਚ।
ਨਹੀਂ ਲਾਈ ਸਰ।
ਹਾਂ, ਤੇ ਕੈਂਪ ਦੇ ਅਰਥ ਅਰਥ ਸਮਝੋ ਨਾ, ਇੱਥੇ ਪਟਵਾਰੀ ਬਹਾਓ, ਗਰਦੌਰ ਬਣਾਓ, ਇੱਥੇ ਰਿਕਾਰਡ ਗਾੜੀ ਰੱਖੋ ਟੋਟਲ। ਫਿਰ ਇਹਨਾਂ ਲੋਕਾਂ ਨੂੰ ਸਹੂਲਤ ਤਾਂ ਹੀ ਉਹਦਾ ਲੋਕਾਂ ਨੂੰ ਪਤਾ ਲੱਗੇਗਾ ਕਿ ਸਾਡਾ ਪਟਵਾਰੀ ਬੈਠਾ ਹੈ ਜਾਂ ਸਾਡਾ ਗਰਦੌਰ ਬੈਠਾ ਆ, ਸਾਡਾ ਤਹਿਸੀਲਦਾਰ ਬੈਠਾ।
ਬੈਠੀ ਸਰ।
ਨਾਇਬ ਹੈ ਆਪਣੇ ਕੋਲ ਕੋਈ?
ਹਾਂਜੀ ਸਰ।
ਕੌਣ ਹੈ ਨਾਇਬ?
ਅਜੇ।
ਨਾਇਬ ਕੌਣ ਹੈ?
ਅਜੇ ਨਾ।
ਸਰ, ਕਿੱਦਾਂ ਦੇਖਦੇ, ਕੋਈ ਹਾਜ਼ਰ ਹੀ ਨਹੀਂ ਹੈਗਾ ਇਸ ਜਗ੍ਹਾ ਦੇ ਉੱਤੇ ਅਸੀਂ
ਹਾਜ਼ਰ ਨਹੀਂ ਹੈਗਾ। ਤੁਸੀਂ
ਨਹੀਂ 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 ਨਹੀਂ,
ਦੇਖਦੇ ਪਏ ਹਾਂ,
ਰਾਜ ਸਾਂਸੀ ਵੀ ਹੋ ਕੇ ਆਏ ਹੋ।
ਕਦੇ ਕੋਈ ਨਹੀਂ। ਦੇਖੋ, ਉੱਥੇ ਬਹੁਤ ਵਧੀਆ।
ਕਿਉਂਕਿ ਪਹਿਲੇ ਤਿਆਰੀ ਹੋਣੀ ਚਾਹੀਦੀ, ਜਿਸ ਤਰ੍ਹਾਂ ਕੈਂਪ ਲਗਾਏ ਗਏ, ਸਰਕਾਰ ਵੱਲੋਂ ਖਾਸ ਉਪਰਾਲਾ ਕੀਤਾ ਗਿਆ, ਕੋਈ ਤਿਆਰੀ ਨਹੀਂ ਨਜ਼ਰ ਆ ਰਹੀ।
ਨਹੀਂ ਨਹੀਂ, ਮੈਂ ਦੇਖਿਆ ਕਿ ਸੁਣੋ ਸੁਣੋ, ਕਿੰਨੀਆਂ ਟੋਟਲ ਹੋ ਗਈਆਂ?
ਕੀ ਕਰਨ ਦੇ
ਸਰ, ਇਸ ਟਾਈਮ 200 ਤੱਕ ਹੋਏ ਸਰ, 135 ਸ਼ਿਕਾਰ ਦਾ, ਫਤਿਹਪੁਰ 10, ਜਵਾਨੀ ਵੀ ਆਦੇ ਸਰ। ਮੈਂ ਲਿਸਟ ਹੀ ਬਣਾ ਰਿਹਾ ਸਰ ਨਾਲ ਜੀ।
ਹੂੰ ਹਾਂ
ਕਰ ਲਓ ਪਿੱਛੇ।
200 300 ਦੀ ਹੋ ਗਏ ਸਰ ਕੱਲ।
ਹਾਂ,
ਹੁਣ ਤੱਕ ਕਰ ਚੁੱਕੇ ਆ ਸਰ।
ਮੈਂ ਕੋਈ ਨਹੀਂ, ਮੈਂ ਪਟਵਾਰੀਆਂ ਦੀ ਵੀ ਹਾਜ਼ਰੀ ਲਾ, ਪਟਵਾਰੀਆਂ ਦੀ ਹਾਜ਼ਰੀ ਲਾ ਸਾਰੇ
20 ਸਾਡੇ ਕੋਲ ਐਪਲੀਕੇਸ਼ਨ ਆਈਆਂ
ਸਰ, ਆ ਸਾਰੇ ਆ ਗਏ। ਆ ਸਿਮਰਪ੍ਰੀਤ ਸਿੰਘ,
ਹਾਜ਼ਰੀ ਲਾਓ, ਸਾਰੇ ਪਟਵਾਰੀਆਂ ਦੀ ਹਾਜ਼ਰੀ ਲਾਓ।
ਸੰਜੀਵ ਜੀ,
ਯਾਰ, ਉੱਤੇ ਤੇ
ਗੁਰਬਾਜ ਜੀ ਆ ਗਏ। ਧਾਰੀਵਾਲ ਸਾਹਿਬ।
ਨਹੀਂ ਨਹੀਂ, ਅੱਜ ਸੋ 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 ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ ਇਸ ਜਗ੍ਹਾ ਤੇ ਪਹੁੰਚੇ ਹੋ ਜੀ?
ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ, ਸਾਡੇ ਕੋਲ ਇੱਕ ਬਾਰ-ਬਾਰ ਇਸ਼ੂ ਆਉਂਦਾ ਕਿ ਇੰਤਕਾਲਾਂ ਵਾਸਤੇ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਚੱਕਰ ਮਾਰਦੇ ਪਏ। ਜਦੋਂ ਚੱਕਰ ਮਾਰਦੇ ਆ, ਕਦੀ ਪਟਵਾਰੀ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਗਰਦੌਰ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਤਹਿਸੀਲਦਾਰ ਸਾਹਿਬ ਨਹੀਂ ਬੈਠੇ ਹੁੰਦੇ। ਤੇ ਮਾਨ ਸਾਹਿਬ ਨੇ ਕਿਹਾ ਕਿ ਇੱਕੋ ਦਿਨ ਸਾਰੇ ਪਾਸੇ ਕੈਂਪ ਲਾ ਕੇ ਜਿੰਨੀਆਂ ਬਕਾਇਆ ਇੰਤਕਾਲ ਪੂਰੇ ਪੰਜਾਬ ਦੇ ਵਿੱਚ ਰਹਿੰਦੇ, ਉਹ ਸਾਰੀਆਂ ਮਤਲਬ ਜਿਹੜੀਆਂ ਕੰਪਲੀਟ ਕਰ ਦਿੱਤੀਆਂ ਨੇ। ਸੋ ਅੱਜ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ, ਸਾਰੇ ਪੰਜਾਬ 'ਚ, ਇਕੱਲੇ ਉੱਥੇ ਨਹੀਂ, ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗੇ ਔਰ ਕੈਂਪਾਂ ਦੇ ਵਿੱਚ ਜਿਹੜੇ ਬਕਾਇਆ ਇੰਤਕਾਲ ਉਹ ਅਸੀਂ ਕਰ ਰਹੇ। ਮੈਂ ਅਜਨਾਲੇ ਵੀ ਜਾ ਕੇ ਆਇਆ, ਰਾਜਾ ਸਾਂਸੀ ਵੀ ਜਾ ਕੇ ਆਇਆ, ਹੋਰ ਥਾਵਾਂ ਤੇ ਵੀ ਚੱਲਿਆ, ਇੱਥੇ ਵੀ ਦੇਖਿਆ। ਥੋੜਾ ਇਹਨਾਂ ਕੋ ਸਿਸਟਮੈਟਿਕਲੀ ਨਹੀਂਗਾ। ਬਾਕੀ ਚਲੋ ਗਰਦੌਰ ਵੀ ਹਾਜ਼ਰ ਨੇ, ਤਹਿਸੀਲਦਾਰ ਸਾਹਿਬ ਵੀ, ਪਟਵਾਰੀ ਵੀ ਹਾਜ਼ਰ ਨੇ। ਗੱਲ ਸਿਰਫ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਕਹਿਣ ਦੀ ਆ ਕਿ ਜੇ ਕਿਸੇ ਦਾ ਇੰਤਕਾਲ ਜਿਹੜਾ ਰਹਿੰਦਾ ਤੇ CM ਸਾਹਿਬ ਨੇ ਤੈਅ ਕੀਤਾ ਆਪਣਾ ਇੰਤਕਾਲ ਆ ਕੇ ਇੱਥੇ ਕਰਾਓ। ਜੇ ਉਹਨਾਂ ਨੂੰ ਕੋਈ ਪਟਵਾਰੀ ਪਰੇਸ਼ਾਨ ਕਰਦਾ, ਕੋਈ ਉਹਨਾਂ ਨੂੰ ਤਹਿਸੀਲ 'ਚ ਕੋਈ ਪ੍ਰੋਬਲਮ ਹੈ, ਤਹਿਸੀਲਦਾਰ ਸਾਹਿਬ ਕਰਦਾ, ਗਰਦੌਰ ਕਰਦਾ, ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਸਾਨੂੰ ਦੱਸਿਆ ਜਾਵੇ। ਮੇਰਾ ਖਿਆਲ ਹੈ ਕਿ ਅੱਜ ਤੋਂ ਬਾਅਦ ਬਹੁਤ ਘੱਟ ਜਿਹੜੇ ਆ, ਮਤਲਬ ਅੱਜ ਤੋਂ ਬਾਅਦ ਬਹੁਤ ਘੱਟ, ਮੈਨੂੰ ਲੱਗਦਾ ਕਿ ਜਿੱਦਾਂ ਮੇਰੀ ਬਾਅਦ ਵੀ ਗੱਲ ਹੋਈ ਆ, ਮੈਨੂੰ ਲੱਗਦਾ ਕਿ ਅੱਜ 80% ਬਕਾਇਆ ਜਿਹੜੇ ਮਤਲਬ ਕੇਸ ਆ ਉਹ ਹੱਲ ਹੋ ਜਾਣਗੇ। 10-20% ਜਿਹੜੇ ਰਹਿ ਗਏ ਉਹ ਆਪਾਂ ਦੁਬਾਰਾ ਕੈਂਪ ਲਾ ਕੇ ਦੁਬਾਰਾ ਉਹਨਾਂ ਨੂੰ ਕਰ ਦਿਆਂਗੇ।
ਅੱਛਾ ਸਰ, ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ, ਉਪਰਾਲਾ ਵਧੀਆ ਕੀਤਾ ਗਿਆ। 1700 ਕੁਝ ਸੀ, ਜਿਹਦਾ ਅਸੀਂ ਰਾਤ ਨੂੰ ਚੈੱਕ ਕੀਤਾ ਸੀ, 1700 ਕੁਝ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੀਆਂ ਇੰਤਕਾਲਾਂ ਹੋਣ ਵਾਲੀਆਂ ਸੀ। ਰਾਤੋਂ ਰਾਤ 200 ਇੰਤਕਾਲਾਂ ਹੋ ਗਈਆਂ, ਤਾਂ ਲੱਗਦਾ ਨਹੀਂ ਕਿ ਪਹਿਲਾਂ ਸਖਤੀ ਕੀਤੀ ਜਾਵੇ ਤਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ।
ਨਹੀਂ ਨਹੀਂ, ਆਪਾਂ ਕਰ ਰਹੇ। ਦੇਖੋ, ਆਪਾਂ ਦੇਖੋ ਹਰ ਚੀਜ਼ ਜਿਹੜੀ ਹੈ ਸਾਰੇ ਸਾਰੇ ਆਪਾਂ ਠੀਕ ਕਰ ਰਹੇ ਹਾਂ। ਇਸੇ ਕਰਕੇ ਅਸੀਂ ਤਾਂ ਇੱਕ ਹੋਰ ਚੀਜ਼ ਤੈਅ ਕੀਤੀ ਜਿਹੜੀ ਤੁਹਾਨੂੰ ਅੱਜ ਹੀ ਦੱਸਦੇ ਹਾਂ, CM ਸਾਹਿਬ ਨੇ ਅੱਗੇ ਵੀ ਦੱਸਿਆ ਸੀਗਾ। ਜਦੋਂ ਸਾਡੀ ਕਿਸਾਨ ਜਥੇਬੰਦੀਆਂ ਦਾ ਮੀਟਿੰਗ ਸੀਗੀ, ਉਦੋਂ ਵੀ CM ਸਾਹਿਬ ਨੇ ਤੈਅ ਕੀਤਾ ਸੀਗਾ ਕਿ ਅਸੀਂ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ, ਇਹ ਤਾਂ ਇੰਤਕਾਲ ਹੀ ਹੈ ਇਕੱਲੀ, ਜਿਹੜੇ ਅਸਲ ਮਾਮਲੇ ਆ ਗਏ ਤਕਸੀਮਾਂ ਦੇ, ਵੀ ਉਹ ਤਕਸੀਮਾਂ ਦੇ ਜਿਹੜੇ ਆਪਸੀ ਸਹਿਮਤੀ ਵਾਲੇ ਕੇਸ ਆ, ਉਹ ਸਾਰੇ ਲੋਕ ਬੈਠ ਕੇ ਜਿਹੜਾ ਉਹ ਸਾਡੇ ਤਹਿਸੀਲਦਾਰਾਂ ਕੋਲ ਉਹਦੇ ਵੀ ਇਦਾਂ ਕੈਂਪ ਲਾਵਾਂਗੇ ਆਪਾਂ। 31 ਮਾਰਚ ਦਾ ਉਹ ਵੀ ਕੰਪਲੀਟ ਕਰ ਦਾਂਗੇ ਔਰ 31 ਮਾਰਚ ਤੱਕ ਆ ਤੇ ਇਸੇ ਮਹੀਨੇ ਚ ਹੋ ਜਾਏ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਇਸੇ 'ਚ ਹੀ ਹੋ ਜਾਊਗਾ ਸਾਰਾ। ਸੋ ਮੇਰਾ ਖਿਆਲ ਹੈ ਕਿ ਜਿਹੜੇ ਲੋਕਾਂ ਨੂੰ ਇੰਤਕਾਲ ਵਾਸਤੇ, ਲੋਕਾਂ ਨੂੰ ਤਕਸੀਮ ਵਾਸਤੇ ਜਿਹੜੇ ਚੱਕਰ ਮਾਰਦੇ ਪੈਂਦੇ ਤਹਿਸੀਲੇ, CM ਸਾਹਿਬ ਉਹ ਚੱਕਰ ਜਿਹੜੇ ਖਤਮ ਕਰਨਾ ਚਾਹੁੰਦੇ ਹੋ ਜਾਣ।
ਕਾਰਨ ਕੀ ਸਮਝਦੇ ਆ ਕਿ 2 ਨੰਬਰ ਤਹਿਸੀਲ ਦੇ ਵਿੱਚ 500 ਕੁਝ ਨੇ, ਸਾਰੀਆਂ ਤਹਿਸੀਲਾਂ ਵਿੱਚ ਘੱਟ ਨੇ, ਸਿਰਫ 2 ਤਹਿਸੀਲ 2 ਦੇ ਵਿੱਚ ਹੀ 500 ਕੁਝ ਨੇ।
ਕੋਈ ਨਹੀਂ, ਜੇ ਇਹਨਾਂ ਨਾਲ ਆਪਾਂ ਜੇ ਘਰ ਇੱਥੇ ਵੱਧ ਨੇ ਨਹੀਂ ਹੋਏ ਤੇ ਆਪਾਂ ਇਹਨਾਂ ਨਾਲ ਮੀਟਿੰਗ ਕਰਕੇ ਡੀ ਸਾਹਿਬ ਨੂੰ ਕਹਾਂਗੇ ਕਿ ਇੱਥੋਂ ਦਾ ਕੰਮ ਵੀ ਜਿਹੜਾ ਫਤਿਹ ਕਰ ਦਿੱਤਾ ਜਾਵੇ। ਸਰ ਜੀ, 500 ਆ ਤੁਹਾਡਾ।
ਸਰ ਅਜੇ
ਮੀਡੀਆ ਵਾਲੇ ਪੁੱਛ ਸੁਣੋ, ਕਿੰਨੇ ਰਹਿ ਗਏ?
300 ਅੱਜ ਹੋ ਗਿਆ, 200 ਸਰ ਮਿਸ ਹੈ ਪੁਰਾਣੇ ਜਿਹੜੇ 18 19 ਦੇ ਨੇ।
ਠੀਕ ਹੈ, ਅੱਜ ਤਰੀਕ ਕਿੰਨੀ ਹੈ?
6 ਹੈ ਸਰ।
6।
ਹਾਂਜੀ ਸਰ।
20 ਤਰੀਕ ਤੱਕ ਸਾਰੇ ਕੰਪਲੀਟ ਕਰ।
ਸਾਰੇ ਹੋ ਜਾਣਗੇ।
ਠੀਕ ਹੈ ਕਿ ਨਹੀਂ? ਕੋਈ ਬੰਦਾ ਮੁੜ ਕੇ ਨਾ।
ਲਗਾਤਾਰ ਲੱਗਦੇ ਰਹੇਗੀ।
ਹਾਂ ਹਾਂ ਹਾਂ।
ਧਾਲੀਵਾਲ ਸਾਹਿਬ, ਆਖਰੀ ਸਵਾਲ। ਕਈ ਵਾਰ ਦਫ਼ਤਰਾਂ 'ਚ ਦੇਖਿਆ ਗਿਆ, ਜਦੋਂ ਤੁਸੀਂ ਵਿਜ਼ਿਟ ਕਰਦੇ ਹੋ, ਪਰਸਨਲ ਵਿਜ਼ਿਟ ਕਰਦੇ ਹੋ, ਤਾਂ ਪਟਵਾਰੀ ਨਾਰਾਜ਼ ਹੋ ਗਏ ਸੀਗੇ। ਤੁਹਾਨੂੰ ਯਾਦ ਹੋਏਗਾ ਅੱਜ ਤੋਂ 6 ਮਹੀਨੇ ਪਹਿਲਾਂ ਉਹ ਕਹਿੰਦੇ ਸੀਗੇ ਕਿ ਸਾਨੂੰ ਜਾਣਬੁੱਝ ਕੇ ਜ਼ਲੀਲ ਕੀਤਾ ਗਿਆ, ਹੜਤਾਲ ਕਰ ਦਿੱਤੀ ਸੀਗੀ। ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ? ਅੱਜ ਵੀ ਤੁਸੀਂ
ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਤੁਸੀਂ ਇੱਥੇ ਆਏ।
ਲੋਕਾਂ ਦੇ ਕੰਮ
ਅਸੀਂ ਦੇਖੋ, ਮੇਰੀ ਗੱਲ ਸੁਣੋ, ਜਿਹੜੇ ਪਟਵਾਰੀ ਆ, ਗਰਦੌਰ ਆ, ਤਹਿਸੀਲਦਾਰ ਨੇ, ਇਹ ਸਾਡੇ ਬੱਚੇ ਆ, ਸਾਡੇ ਪੰਜਾਬੀ ਨੇ, ਸਾਡੇ ਪਰਿਵਾਰਾਂ ਦੇ ਮੁੰਡੇ, ਕੋਈ ਬਗਾਨੇ ਥੋੜੇ ਆ। ਸਾਡਾ ਸਿਰਫ ਕੰਮ ਹੁੰਦਾ ਕਿ ਯਾਰ ਲੋਕਾਂ ਨੂੰ ਕੰਮ ਮਿਲਣਾ ਚਾਹੀਦਾ। ਸਾਡਾ ਕਿਸੇ ਦਾ ਕੋਈ ਵੈਰ ਵਿਰੋਧ ਥੋੜਾ, ਅਸੀਂ ਕਿਸੇ ਨੂੰ ਕੋਈ ਪਰੇਸ਼ਾਨ ਥੋੜਾ ਕਰਨਾ ਚਾਹੁੰਦੇ ਹਾਂ। ਅੱਜ ਵੀ ਜੇ ਕੈਂਪ ਵੇਖਣ ਆਏ ਤੇ ਇਹ ਵੇਖਣ ਆਏ ਆ ਕਿ ਲੋਕਾਂ ਦਾ ਮਸਲਾ ਹੱਲ ਹੋ ਰਿਹਾ ਕਿ ਨਹੀਂ ਹੋ ਰਿਹਾ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਸਾਹਮਣੇ ਖੜਿਆ ਤਹਿਸੀਲਦਾਰ ਸਾਹਿਬ, ਇਹਨਾਂ ਨੇ ਕਿਹਾ ਕਿ 300 ਅੱਜ ਮਤਲਬ ਹੋ ਜਾਊਗਾ, 500 ਬਕਾਇਆ।
ਹੋ ਗਿਆ ਸਰ।
ਇਹਦਾ ਮਤਲਬ 300 ਹੋ ਗਿਆ। ਮੈਂ ਪਿੱਛੇ ਵੀ ਰਾਜਸਥਾਨ ਚੈੱਕ ਕਰਕੇ ਆਇਆ, ਅਜਨਾਲਾ ਉੱਤੇ ਵੀ 100 100 150 150 ਹੋ ਗਿਆ। ਇਹਦਾ ਮਤਲਬ ਕੈਂਪ ਲਾਇਆ ਤੇ 300 ਅੱਜ ਹੱਲ ਹੋ ਗਿਆ। ਜਿਹੜਾ ਬਾਕੀ ਰਹਿ ਜਾਊਗਾ ਉਹ ਵੀ 2-4 ਦਿਨ ਦੇ ਵਿੱਚ ਹੱਲ ਕਰ ਦੇਣਗੇ, ਗੱਲ ਹੀ ਕੋਈ ਨਹੀਂ।
ਗੱਲਬਾਤ ਹੋਈ ਸਰ? ਗੱਲਬਾਤ ਲੋਕਾਂ ਨਾਲ ਗੱਲਬਾਤ ਕੀਤੀ ਜੇ?
ਬਹੁਤ ਕੀਤੀ, ਬਾਹਰ ਮੈਨੂੰ ਮਿਲੇ ਆ ਉੱਥੇ ਨਾਲੇ ਰਾਜਸਥਾਨ ਦੇ।
ਅੱਗੇ ਸਥਿਤੀ ਕਿਵੇਂ ਯਕੀਨੀ ਬਣਾਵਾਂਗੇ ਕਿ ਲੋਕਾਂ ਨੂੰ ਮੁੜ ਕੇ ਪਰੇਸ਼ਾਨੀ ਨਾ ਝੱਲਣੀ ਪਵੇ ਜੀ?
ਸਰ ਜੀ, ਬਿਲਕੁਲ, ਅਸੀਂ ਵਿਜ਼ਿਟ ਕਰਦੇ ਰਹਾਂਗੇ।
ਤੁਸੀਂ ਵਿਜ਼ਿਟ ਕਰਦੇ ਰਹੋਗੇ? ਜੀ ਜੀ
ਜਿੱਥੇ ਜਿੱਥੇ ਵੀ ਪਬਲਿਕ ਨੂੰ ਕੋਈ ਸਮੱਸਿਆ ਹੁੰਦੀ ਹੈ, ਪਬਲਿਕ ਦੀ ਸਮੱਸਿਆ ਹੱਲ ਕਰਨੀ ਸਾਡੀ ਡਿਊਟੀ ਹੈ। ਪਬਲਿਕ ਨੇ ਸਾਨੂੰ ਵੋਟਾਂ ਪਾਈਆਂ, ਪਬਲਿਕ ਨੇ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਸਾਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ। ਸਾਡੀ ਡਿਊਟੀ ਹੈ, ਇਹ ਸਾਡੀ ਟੀਮ ਹੈ। ਤਹਿਸੀਲਦਾਰ, ਪਟਵਾਰੀ, ਗਰਦੌਰ, ਇਹ ਸਰਕਾਰ ਦਾ ਇੱਕ ਹਿੱਸਾ ਨੇ ਤੇ ਇੱਕ ਸਾਡੀ ਟੀਮ ਹੈ। ਇਸ ਕਰਕੇ ਜੇ ਕਿਤੇ ਸਾਡੀ ਟੀਮ 'ਚ ਕੋਈ ਕਮੀ, ਮੰਨ ਲਓ ਮੇਰੇ 'ਚ ਕੋਈ ਕਮੀ ਰਹਿ ਜੇ, ਤੇ ਸਾਡੇ ਮੁੱਖ ਮੰਤਰੀ ਜੀ ਨੂੰ ਅਧਿਕਾਰ ਹੈ, ਮੈਨੂੰ ਕਹਿਣਗੇ, ਧਾਲੀਵਾਲ ਸਾਹਿਬ, ਆਹ ਕੰਮ ਵੀ ਜਲਦੀ ਕਰੋ। ਥੱਲੇ ਕੇ ਟੀਮ 'ਚ ਰਹਿ ਜੇ ਤਾਂ ਵੀ ਸਾਡੀ ਡਿਊਟੀ ਹੈ ਕਿ ਆਪਾਂ ਇਹਨਾਂ ਨੂੰ, ਅਫਸਰਾਂ ਨੂੰ ਕਹੀਏ ਕਿ ਸਰ, ਜਲਦੀ ਕੰਮ ਫਿਨਿਸ਼ ਕਰੋ, ਲੋਕਾਂ ਨੂੰ ਮਤਲਬ ਪ੍ਰੋਬਲਮ ਨਹੀਂ ਆਉਣੀ ਚਾਹੀਦੀ।
ਸਰ, ਸਰਕਾਰ ਦਾ ਇੱਕ ਟੀਚਾ ਹੈ ਕਿ ਕਰਪਸ਼ਨ ਖਤਮ ਕੀਤੀ ਜਾਵੇ, ਹਰ ਕਰਪਸ਼ਨ ਹਰ ਜਗ੍ਹਾ ਖਤਮ ਹੁੰਦੀ, ਪਰ ਫਿਰ ਵੀ ਸਰਕਾਰੀ ਕੁਝ ਮਹਿਕਮਿਆਂ ਦੇ ਵਿੱਚ ਪ੍ਰਾਈਵੇਟ ਬੰਦੇ ਕੰਮ ਕਰਦੇ ਪਏ, ਕੀ ਉਹਨਾਂ ਨੂੰ ਤਨਖਾਹ ਕਿੱਥੋਂ ਆਉਂਦੀ ਪਈ? ਕੌਣ ਦਿੰਦਾ ਪਿਆ ਤਨਖਾਹ ਇਹਨਾਂ ਨੂੰ?
ਕਰਪਸ਼ਨ ਜਿਹੜੀ ਹੈ, ਦੇਖੋ, ਤੁਸੀਂ ਤੇ ਮੀਡੀਆ ਵਾਲੇ ਸਾਥੀ ਬੜੇ ਸਿਆਣੇ ਹੋ। ਪੰਜਾਬ ਦੇ ਵਿੱਚ 75 ਸਾਲ ਤੋਂ ਗੰਦ ਪਿਆ ਤੇ ਅਜੇ ਆਪਾਂ ਨੂੰ 19 ਮਾਰਚ ਨੂੰ 2 ਸਾਲ ਹੋਣੇ ਜਾ ਕੇ, ਆਪਾਂ ਨੂੰ ਅਜੇ ਇੰਨਾ ਟਾਈਮ ਨਹੀਂ ਮਿਲਿਆ। ਆਪਾਂ ਬਹੁਤ ਸਾਰੇ, ਬਹੁਤ ਸਾਰੇ ਮਸਲੇ ਹੱਲ ਕਰਤੇ। ਜਿਹੜੀਆਂ ਤੁਸੀਂ ਚੀਜ਼ਾਂ ਦੱਸ ਰਹੇ ਹੋ, ਸਾਰੀਆਂ ਚੀਜ਼ਾਂ ਸਹਿਜ ਸਹਿਜੇ ਸਿਸਟਮ ਹੀ ਇਦਾਂ ਦਾ ਬਣਾ ਦਿੰਦਾ ਕਿ ਚੀਜ਼ਾਂ ਸਾਰੀਆਂ ਖਤਮ ਹੋ ਜਾਣ, ਲੋਕਾਂ ਨੂੰ ਕਰਪਸ਼ਨ, ਕਿਤੇ ਪੈਸੇ ਦੇ ਕੇ ਕੰਮ ਨਾ ਕਰਾਉਣਾ ਪਏ, ਕਿਉਂਕਿ ਟਾਈਮ ਦੇਖੋ, ਟਾਈਮ ਹਰ ਚੀਜ਼ ਨੂੰ ਲੱਗਦਾ। ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ CM ਸਾਹਿਬ ਕੋਲ, ਪਰ CM ਸਾਹਿਬ ਜਿੰਨਾ ਕੰਮ ਕਰ ਰਹੇ, ਜੇ ਢੰਗ ਨਾਲ ਕੰਮ ਕਰ ਰਹੇ, ਇਹ ਤੁਹਾਨੂੰ ਸ਼ਿਕਾਇਤਾਂ ਸਾਲ ਮੇਰਾ ਖਿਆਲ ਹੋਰ ਲੱਗੂਗਾ, ਸਾਰੀਆਂ ਖਤਮ ਹੋ ਜਾਣਗੀਆਂ, ਕੋਈ ਚੱਕਰ ਨਹੀਂ।
ਅੱਛਾ, ਜ਼ਿਲ੍ਹੇ, ਲਾਸਟ ਸਵਾਲ ਹੈ, ਜ਼ਿਲ੍ਹੇ ਪੂਰੇ ਭਰ ਦੇ ਵਿੱਚ ਤਹਿਸੀਲਾਂ ਅਤੇ ਪਟਵਾਰਖਾਨੇ ਦੇ ਸੁਧਾਰ ਵਾਸਤੇ 3 ਕਰੋੜ ਤੇ 74 ਲੱਖ ਰੁਪਏ ਆਇਆ ਸੀ। ਤਹਿਸੀਲ ਦੇ ਬਾਹਰ ਜਾ ਕੇ ਦੇਖ ਸਕਦੇ ਆ, ਬੋਰਡ ਡਿੱਗ ਚੁੱਕੇ ਹੋਏ ਨੇ, ਕੋਈ ਸੁਧਾਰ ਨਹੀਂ ਕੀਤਾ। ਉਹ ਪੈਸੇ ਕਿੱਥੇ ਗਏ ਨੇ, ਕਿਹੜੇ ਕਿਸ ਹਿਸਾਬ ਨਾਲ?
ਕੋਈ ਨਹੀਂ, ਮੈਨੂੰ ਦੇਖੋ, ਇਹ ਜੇ ਐਟ ਏ ਟਾਈਮ ਮੈਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਆਏ ਆ।
ਸਾਰਾ ਦੱਸਣਾ ਫਰਜ਼ ਹੈ ਤੁਹਾਨੂੰ।
ਕੋਈ ਗੱਲ ਨਹੀਂ, ਤੁਸੀਂ ਦੱਸਤਾ। ਸਰ, ਤੁਹਾਡੇ ਦੱਸਣ ਦੀ ਦੇਰ ਆ, ਅਸੀਂ ਕਾਰਵਾਈ ਸ਼ੁਰੂ ਕਰ ਦੇਣੀ। ਗੱਲ ਕੀ, ਆਪਾਂ ਪਤਾ ਕਰ ਲੈਂਦੇ ਆ ਕਿੱਥੇ ਗਏ ਪੈਸੇ, ਕੀ ਹੋਇਆ। ਆਪਾਂ ਜੇ ਕੋਈ ਪੈਸੇ ਸਾਡੇ ਕੋਲ ਪਏ ਹੋਏ, ਡੀਸੀ ਸਾਹਿਬ ਨੂੰ ਪੁੱਛ ਕੇ ਦੋ ਕੰਮ ਕੰਪਲੀਟ ਕਰ ਦਾਂਗੇ, ਘਬਰਾਉਂਦੇ ਕੋਈ।
ਧੰਨਵਾਦ।
Thank you.